ਅੱਜ ਇੱਥੇ ਤੁਸੀਂ ਆਏ ਹੋ ਥਾਣੇ ਕੰਪਲੇਂਟ ਦੇਣ ਕੀ ਹੈ ਹਾਂਜੀ ਉਹਨਾਂ ਮੇਰੇ ਪਾਸ ਜੀ ਕੀ ਨਾਂ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ ਕੀ ਮਾਮਲਾ ਜੀ ਮੇਰਾ ਨਾਮ ਲਾਪਰੀ ਸਿੰਘ ਜੀ ਕੰਮ ਲੈਗਾ ਜੀ ਕੀ ਨਾਂ ਜੀ ਤੇ ਕਿੱਥੋਂ ਦੇ ਰਹਿਣ ਵਾਲੇ ਮੇਰਾ ਨਾਮ ਲਾਪਰੀ ਸਿੰਘ ਮੈਂ ਗਰਦਾਸਪੁਰ ਦਾ ਰਹਿਣ ਵਾਲਾ ਜੀ ਪਿੰਡ ਉਹਦਾ ਮੇਰੀ ਸਿਸਟਰ ਲੱਗਦੀ ਉਹ ਬਾਹਰ ਹੀ ਵਿਆਹ ਕਰਕੇ ਬਾਹਰ ਹੀ ਚਲ ਗਈ ਹੋਥੇ ਉਹ ਮੰਨ ਲਉ ਰਹਿੰਦੇ ਸੀ ਉਹ ਮੇਰਾ ਭਾਜੀ ਵੀ ਉਥੋਂ ਦਾ ਪੀ ਆਰ ਹੀ ਦੋਵੇਂ ਹੀ ਉਹਨਾਂ ਦਾ ਆਪਸੀ ਝਗੜਾ ਸੀ ਉਹਨਾਂ ਨੂੰ ਮਤਲਬ ਜਦੋਂ ਸ਼ੱਕ ਕਰਦਾ ਸੀ ਤੇ ਫਿਰ ਇੱਥੇ ਆਏ ਉਹ ਇੱਥੇ ਆ ਕੇ ਜਦੋਂ ਉਹਨਾਂ ਨੇ ਸੋਚਿਆ ਇਦਾਂ ਕਿ ਉਹਨਾਂ ਨੇ ਹਟ ਦੇ ਖੜ ਕੇ ਉਹਨਾਂ ਦਾ ਕਤਲ ਕਰਤਾ ਕੀ ਸ਼ੱਕ ਹੀ ਕਰਦਾ ਹੈ ਸ਼ੱਕ ਜਦੋਂ ਮਤਲਬ ਕਰੈਕਟਰ ਤੇ ਹਾਂਜੀ ਤੇ ਕਿਹੜੇ ਕੰਟਰੀ ਦੇ ਰਹਿਣ ਵਾਲੇ ਸੀ ਆਸਟ੍ਰੀਆ ਦੇ ਆਸਟ੍ਰੀਆ ਯੋ ਤੇ ਤੁਸੀਂ ਸਮਝਾਇਆ ਨਹੀਂ ਉਹਨਾਂ ਨੂੰ ਇਦਾਂ ਸਮਝਾਇਆ ਸੀ ਹੂੰ ਤੇ ਕਰੋ ਕੀ ਕਹਿ ਕੇ ਆਏ ਸੀ ਕਿੱਥੇ ਚਲੇ ਗਏ ਕਮਨ ਫੇਮ ਚੱਲੇ ਜਾਂਦੇ ਹਾਂ ਹਾਂਜੀ ਤੇ ਕੀ ਕੀਤਾ ਰਾਤੀ ਉਹਨੇ ਰਾਤੀ ਫਿਰ ਇੱਥੇ ਅੰਮ੍ਰਿਤਸਰ ਹੋਟਲ ਚ ਲੈ ਕੇ ਮਰਡਰ ਕਰਤਾ ਜੀ ਕੀ ਤੀਤ ਹਥਿਆਰ ਨਾਲ ਕੀਤਾ ਜੀ ਹਾਂਜੀ ਕਿਹੜੀ ਚੀਜ਼ ਨਾਲ ਵਾਰ ਕੀਤਾ ਇਹ ਨਹੀਂ ਪਤਾ ਕਿੰਨੀ ਦੇਰ ਹੋਏ ਸੀ ਸਰ ਵਿਆਹ ਨੂੰ ਵਿਆਹ ਨੂੰ 7 ਸਾਲ ਹੋ ਗਏ ਨੇ ਤੇ ਕਿੰਨੇ ਬੱਚੇ ਸੀ ਇੱਕ ਬੱਚਾ ਹੈ ਕਿ ਕਿੱਥੋਂ ਹੈ ਮਤਲਬ ਉਸ ਸਿਟੀਜ਼ਨ ਕਿੱਥੋਂ ਦੇ ਨਹੀਂ ਉਹ ਆਸਟ੍ਰੇਲੀਆ ਦੇ ਆਸਟ੍ਰੇਲੀਆ ਦੇ ਨਹੀਂ ਕੀ ਮੰਗਤੀ ਕਰਦੇ ਪ੍ਰਸ਼ਾਸਨ ਦੇ ਪ੍ਰਸ਼ਾਸਨ ਕੋਈ ਮੰਗ ਕਰਦੇ ਆਂ ਕਿ ਆਪਾਂ ਇੱਥੇ ਆਏ ਆਂ ਐਫ ਆਈ ਆਰ ਦਰਜ ਕਰਾਈ ਆ ਸਾਨੂੰ ਇਹਦਾ ਇਨਸਾਫ ਮਿਲੇ ਹਾਂਜੀ ਉਹ ਫਰਾਰ ਹੋ ਗਿਆ ਇਸ ਤੋਂ ਹਾਂਜੀ ਇਹ ਬੱਚੀ ਕਿਹਦੇ ਕੋਈ ਆਦੀ ਹੈ ਬੱਚਾ ਸਾਡੇ ਕੋਈਆਂ ਦੀ ਦੀਪਾ ਪ੍ਰੇਤਨ ਨਾਮ ਦੱਸ ਕੇ ਔਰ ਕਿੱਥੋਂ ਦੇ ਰਹਿਣ ਵਾਲੇ ਕੀ ਬਖਣਾ ਆਟਾ ਨਾਮ ਮਖਰ ਸਿੰਘ ਪਿੰਡ ਬੜਾਇਆ ਜੀ ਜਿਲ੍ਹਾ ਗੁਰਦਾਪੁਰ ਡਾਕਾ ਨਾ ਨੈਣੀਕੋਟ ਕੀ ਘਟਣਾ ਇਹ 20 ਕਟਨਾ ਦੇ ਕੋ ਜਰਾਬ ਅਹੀਂ ਆਪਣੀ ਕੁੜੀ ਵਿਆਹੀ ਪਿੰਡ ਗੇਠਵਾਰ ਅਮਰਸਾ ਜਲੇਗਾ ਤੇ ਇਹ ਛਟੇ ਦੀ ਲਿੰਦੇ ਜੀ ਇਹਦਾ ਚੰਗਾ ਸ਼ਫਰ ਲੰਗਾ 7 ਸਾਲ ਹੋ ਗਏ ਜੇ ਆਪਣੇ ਵਿਆਹ ਹੋਈ ਨੂੰ ਪਹਿਲਾਂ ਠੀਕ ਠਾਕ ਕੋਈ ਗੱਲਬਾਤ ਨਹੀਂ ਹੋਈ ਜੀ ਤੇ ਹੁਣ ਥੋੜਾ ਜੇ ਰਿਨ ਵਾਲਾ ਕੁੜਾ ਜਿਹੜਾ ਚੱਲਦਾ ਰਿਹਾ ਜੀ ਤੇ ਇਹ ਸਾਰਾ ਪਰਿਵਾਰ ਮਾਂ ਪਿਓ ਮੁੰਡੇ ਦਾ ਜਵਾਈ ਸਾਡੇ ਦਾ ਤੇ ਮਾਚੀ ਇੱਕ ਇਹ ਮਾਰੋ ਹਿਟੇਰੀਆ ਚੋਂ ਆਇਆ ਜੀ ਆਇਆ ਤੇ ਇਹਨਾਂ ਆਪਣੇ ਅਰੇ ਦੋਤੇ ਥਾਵਾ ਤਮਾਨ ਕੀਤਾ ਖੰਡ ਪਾੜ ਆਪਣਾ ਕਰਾ ਕੇ ਤੇ ਤਮਾਨ ਕੀਤਾ ਤੇ ਅਸੀਂ ਸਭ ਗਏ ਆ ਮੁੰਡੇ ਆਪਣੇ ਕੱਪੜੇ ਲੈ ਕੇ ਮੁੰਡੇ ਆਪਣੇ ਨੂੰ ਦੋਤੇ ਨੂੰ ਅਸੀਂ ਕੜਾ ਇੱਕ ਪਾਇਆ ਜੀ ਤੇ ਖਰਚ ਖਰਾਬਾ ਕੀਤਾ ਚਲੋ ਖੁਸ਼ੀ ਵਿੱਚ ਜਾਣਗੇ ਤੇ ਮਗਰੋਂ ਇਹ ਆਣ ਕੇ ਆਪਣੇ ਬਾਹਰ ਚਲੇ ਗਏ ਆ ਬਾਹਰ ਲੱਗੇ ਥੋੜੇ ਦਿਨ ਬਾਅਦ ਫੇਰ ਆਇਆ ਆ ਪਰ ਉਹ ਨਾਲ ਹਟਾਈ ਜਾਈ ਤੇ ਇਹ ਆਪਣੇ ਘਰ ਨਹੀਂ ਗਿਆ ਜੇਠੂ ਵੱਲ ਇਹ ਸਿੱਧਾ ਹੀ ਆਪਣੇ ਹੱਥੇ ਘਰ ਗਿਆ ਤੇ ਇਹਨੇ ਦਰਵਾਜਾ ਨਿਕੋੜਾ ਗੇਟ ਟੱਪ ਕੇ ਸਾਡੇ ਘਰ ਚ ਲੱਗ ਗਿਆ ਜੀ ਹਾਂਜੀ ਤੇ ਸਾਡੀ ਕੁੜੀ ਨੂੰ ਆਂਦਾ ਵੀ ਚੱਲ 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 ਜਾਣਾ ਮੈਂ ਜਾਣਾ ਵਾ ਤੇ ਆਇਆ ਕਹਿੰਦਾ ਨੀਰਾ ਹੋ ਗਿਆ ਹਾਂ ਨਹੀਂ ਨਹੀਂ ਜਾਣਾ ਛੇ ਲਈ ਚਲ ਜਾਓ ਨਹੀਂ ਜਾਣਾ ਜਾਣਾ ਆਇਆ ਕਹਿੰਦਾ ਮੁੰਡੇ ਵੀ ਨਾਮ ਲਾਜੋ ਆਪਣੇ ਨੂੰ ਤੇ ਆਂਦੇ ਨਹੀਂ ਇਹ ਮੁੰਡਾਹੀਂ ਚੇਰੇ ਆਣ ਕੇ ਲੈ ਜਾਵਾਂਗੇ ਹਾਂਜੀ ਉਹ ਫੇ ਚੱਲ ਗਏ ਜਿੰਨਾ ਤੱਕ ਹੀ ਲੈ ਗਿਆ ਤੇ ਮੁਰਕੇ ਦੋਈ ਗਦਨੀ ਆਏ ਤੇ ਕਹਿਣ ਲੱਗੇ ਵੀ ਆਈ ਹੁਣ ਮੁੰਡੇ ਨੂੰ ਲੈ ਜਾਂਦੇ ਆ ਅਸੀਂ ਚਲੋ ਠੀਕ ਆ ਤੇ ਉਹ ਬਾਅਦ ਚ ਲਾਗੇ ਮੁੰਡੇ ਨੂੰ ਫੇ ਦੂਰ ਦੋ ਦਿਨ ਬਾਅਦ ਆਏ ਤੇ ਫੇ ਅੱਗੇ ਫੇ ਛੱਡ ਗਏ ਮੁੰਡੇ ਨੂੰ ਤੇ ਫੇ ਮੁਰਕੇ ਦੇ ਕੱਲ ਦੇ ਗਏ ਆ ਪਰਸੋਂ ਦੇ ਤੇ ਆnde ਵੀ ਅਹੀਂ ਤੇ ਸਾਡੇ ਆਗਾ ਹੁਣ ਲੋੜੀ ਬਣਾਉਣੀ ਆ ਦੀ ਕੱਕੇ ਦੀ ਮੁੰਨੇ ਦੀ ਤੇ ਦੇ ਅਹੀਂ ਆਣ ਕੇ ਇਹਨੂੰ ਨਾਲੇ ਮੁੰਨੇ ਨੂੰ ਲੈ ਜਾਾਂਗੇ ਤੇ ਨਾਲੇ ਆਪਨੇ ਚੱਲ ਚੱਲ ਜਾਾਂਗੇ ਪਿੰਡ ਜੇਤੂਆ ਤੇ ਫਾਨੂੰ ਫੇ ਕੋਈ ਹੁਣ ਆਪਣੇ ਮਾਟਰ ਨੇ ਨਾ ਹੋ ਗਿਆ ਜਦੋਂ ਲੜਕੀ ਨੇ ਦੱਸਿਆ ਤੂੰ ਝਗੜਾ ਵਗੈਰਾ ਸਾਨੂੰ ਉਹਨੇ ਕੋਈ ਦਿਲ ਦੀ ਆਪਣੀ ਗੱਲ ਨਹੀਂ ਦੱਸੀ ਹਾਂਜੀ ਪਹਿਲਾਂ ਨਹੀਂ ਦੱਸਿਆ ਕੋਈ ਕਿਹੜੀ ਜਗ੍ਹਾ ਦਾ ਕਤਲ ਕੀਤਾ ਗਿਆ ਇੱਥੇ ਅਮਰਚਾਰੀ ਜਿਹੜੇ ਹੋਟਲ ਦੇ ਵਿੱਚ ਹੋਟਲ ਵਿੱਚ ਨਹੀਂ ਦੇ ਹਾਂਜੀ ਹਾਂਜੀ ਤੇ ਕਿਹੜੀ ਤਿੱਖੇ ਪਿਆਰਾ ਨਾ ਕੀਤਾ ਕਿਹੜੀ ਚੀਜ਼ ਕੱਚਾ ਮਾਰਿਆ ਤਿੱਖੇ ਚਾ ਕੱਚਾ ਮਾਰਿਆ ਹਾਂਜੀ ਨਹੀਂ ਕੱਲੋਂ ਕੋਈ ਲੜਾਈ ਝਗੜਾ ਜਾਂ ਤੁਸੀਂ ਦੱਸਿਆ ਨਹੀਂ ਸਾਨੂੰ ਨਹੀਂ ਇਹ ਸਾਰੇ ਬਰੇ ਨਹੀਂ ਕੋਈ ਉਹ ਆਪਣੇ ਦੱਛਾ ਨਹੀਂ ਮਨੇ ਸਾਡੀ ਗੁੱਡੀ ਨੇ ਨਹੀਂ ਦੱਛਾ ਸਾਨੂੰ ਵੀ ਮੇਰਾ ਵੀ ਝਗੜਾ ਹੋਇਆ ਜਾਂ ਕਿਦਾਂ ਨਹੀਂ ਬਾਹਰ ਦਾ ਕੋਈ ਪਤਾ ਨਹੀਂ ਹੁਣ ਕੀ ਕਹਨੋ ਕੀ ਨਹੀਂ ਜੀ ਇਹ ਕਿਹੜੀ ਕੰਟਰੀ ਜੀ ਕੁੜੀ ਵੀ ਤੁਹਾਡੀ ਪਤੀ ਹਾਂਜੀ ਹਾਂਜੀ ਉਹ ਚੀ ਕਿਹੜੀ ਕੰਟਰੀ ਜੀ ਇਹ ਆ ਗਈ ਆਪਣੇ ਸਟੇਡੀਆ ਹਾਂਜੀ ਹੁਣ ਬਾਕੀ ਕਰਦੇ ਪ੍ਰਸ਼ਾਦ ਜੀ ਸਾਤੋ ਹਰਨ ਨੂੰ ਹੱਕ ਕੋ ਜੀ ਤਾਂ ਮੈਨਾਂ ਤਿੰਦਾ ਕੀ ਦੋ ਯਕੀ ਨਹੀਂ ਹਾਂਜੀ ਕਿਹੜੀ ਗੱਲ ਮੈਡਨ ਕਰਦਾ ਤੁਹਾਡੇ ਪਿੰਡਾਂ ਹਾਂਜੀ ਇੱਕ ਇੱਕ 1:30 ਵਜੇ ਇੱਕ ਇਨਫੋਰਮੇਸ਼ਨ ਮਿਲੀ ਸੀ 112 ਤੋਂ ਕਿ ਕੋਈ ਡੈੱਡ ਬੋਡੀ ਲੇਡੀ ਦੀ ਹੈ ਜਿਹੜੀ ਹੋਟਲ ਕਿੰਸ ਰੋਡ ਤੇ ਆ ਕੋਟ ਰੋਡ ਦੇ ਉੱਤੇ ਆ ਉਹਦੇ ਚ ਫਿਰ ਅਸੀਂ ਮੌਕੇ ਤੇ ਗਏ ਸੀ ਅਸੀਂ ਚੋਸਾ ਨੂੰ ਭੇਜਿਆ ਮੌਕੇ ਤੇ ਮੈਂ ਵੀ ਗਿਆ ਸੀ ਪਰ ਨਹੀਂ ਉਹਦੀ ਜਦੋਂ ਤਹਿਕੀਕਾਤ ਸਟਾਰਟ ਕੀਤੀ ਉਸ ਲੜਕੀ ਦਾ ਨਾਮ ਉਹ ਤੋਂ ਡਾਕੂਮੈਂਟ ਮਿਲਣ ਦੇ ਉੱਤੇ ਪਤਾ ਲੱਗਾ ਪ੍ਰਭਜੋਤ ਕੌਰ ਆ। ਇਹ ਵੜੈਚਪਿੰਡ ਕਾਨੂੰਨਪੁਲਿਸ ਸਟੇਸ਼ਨ ਜ਼ਿਲ੍ਹਾ ਗੁਰਦਾਸਪੁਰ ਚ ਪਿੰਦਾ ਉੱਥੋਂ ਦੀ ਨਿਵਾਸੀ ਸੀ ਤੇ ਮੈਰਿਡ ਸੀ ਮਨਦੀਪ ਸਿੰਘ ਢਿੱਲੋਂ ਨੇ ਜਿਠੂਲ ਦੀ ਫੈਮਿਲੀ ਆ ਉਹਨਾਂ ਦੀ ਬੇਸਿਕਲੀ ਦੋਵੇਂ ਆਸਟ੍ਰੇਲੀਆ ਤੋਂ ਆਏ ਸੀਗੇ। ਇੱਕ ਇਹਨਾਂ ਦਾ ਬੇਟਾ ਆ 6-7 ਮਹੀਨੇ ਦਾ। ਉਹਦਾ ਇੱਥੇ ਫੰਕਸ਼ਨ ਕਰਨ ਵਾਸਤੇ ਆਏ ਸੀ। ਪਰ ਇਹਨਾਂ ਦੇ ਹੁਣ ਤੱਕ ਦੀ ਛਾਣਬੀਨ ਤੇ ਸਾਨੂੰ ਪਤਾ ਲੱਗਾ ਦੋਨਾਂ 'ਚ ਕੁਝ ਟਕਰਾਅ ਰਹਿਂਦੀ ਸੀ, ਝਗੜਾ ਸੀਗਾ। ਜਿਹਦੇ ਸਬੰਧ 'ਚ ਸਾਨੂੰ ਪੂਰਾ ਸ਼ੱਕ ਹੈ ਯਕੀਨ ਵੀ ਇਹ ਲੜਕਾ ਜਿਹੜਾ ਮਨਦੀਪ ਢਿੱਲੋਂ ਆ ਜਿਹੜੀ ਇਸ ਵੇਰੇ ਇਨਫਾਰਮੇਸ਼ਨ ਮਿਲੀ ਹੈ ਡੈੱਡ ਬੋਡੀ ਤੇ ਇਹ ਉਹਦਾ ਮਰਡਰ ਕਰਕੇ ਤੇਥੋਂ ਫਰਾਰ ਹੋ ਗਿਆ ਜੀ ਕਿ ਉਹਨਾਂ ਚ ਕੀ ਕਰ ਰਹੀ ਹਾਂ ਮੈਂ ਚ ਲੈ ਇਹਦੇ ਚ ਅਸੀਂ ਉਹਨਾਂ ਦੇ ਪੇਰੈਂਟਸ ਜਿਹੜੇ ਆ ਵੜੈਚਪਿੰਡ ਤੋਂ ਸudar ਕੁਲਵੰਤ ਸਿੰਘ ਮੱਖਣ ਸਿੰਘ ਮੱਖਣ ਸਿੰਘ ਜਿਹੜੇ ਉਹਨਾਂ ਦੇ ਫਾਦਰ ਨੇ ਉਹਨਾਂ ਨੂੰ ਬੁਲਾਇਆ ਉਹਨਾਂ ਦੀ ਸਟੇਟਮੈਂਟ ਲਈ ਹੈ ਉਹਨਾਂ ਨੇ ਜੋ ਸਾਨੂੰ ਦੱਸਿਆ ਕਿ ਵਾਕਏ ਥੋੜਾ ਬਹੁਤਾ ਇਹਨਾਂ ਦਾ ਟਕਰਾਅ ਝਗੜਾ ਸੀਗਾ ਪਰ ਸੁਲਝ ਗਿਆ ਸੀ ਇਹਨਾਂ ਨੇ ਦੱਸਿਆ ਕਿ ਕਈ ਵਾਰੀ ਲੈ ਜਾਂਦਾ ਸੀ ਪਰ ਉਹ ਵਜ੍ਹਾ ਜਿਹੜੀ ਹੈ ਉਹ ਇਹਨਾਂ ਦਾ ਰੰਜਿਸ਼ ਬਣ ਗਈ ਜਿਹੜੀ ਉਹਦੇ ਤੇ ਤੇ ਮਰਡਰ ਕਰਕੇ ਤੇ ਫਰਾਰ ਹੋ ਗਿਆ ਅੱਛਾ ਹੂਟਲ ਦਾ ਨਾਮ ਕੀ ਸੀ ਸਰ ਕੀ ਇਹ ਜਿਹੜਾ ਫਿਰ ਹੋਟਲ ਫਿਰ ਹੋਇਆ ਇੱਥੇ ਜਿਹੜਾ ਇਹਦਾ ਕੋਟ ਰੋਡ ਦੇ ਉੱਤੇ ਇਹ ਚ ਕਾਰਵਾਈ ਕੀਤੀ ਜਾ ਰਹੀ ਸਰ ਪੁਲਿਸ ਵੱਲੋਂ ਪੂਰੀ ਜੀ ਹਾਂ ਕਾਰਵਾਈ ਕੀਤੀ ਜਾ ਰਹੀ ਹੈ ਪਰਚਾ ਦਰਜ ਉਹਨਾਂ ਦੇ ਸਟੇਟਮੈਂਟ ਜਿਹੜੇ ਫਾਦਰ ਦੇ ਬਿਆਨ ਤੇ ਦਰਜ ਕਰਨ ਲੱਗੇ ਆ ਬਾਕੀ ਕਾਨੂੰਨ ਅਨੁਸਾਰ ਜਿੰਨੇ ਕਾਰਵਾਈ ਹੈ ਉਹ ਅਮਲ 'ਚ ਲਿਆ ਕੇ ਤੈਨੂੰ ਜਲਦੀ ਤੋਂ ਜਲਦੀ ਫੜਨ ਦੀ ਕੋਸ਼ਿਸ਼ ਕਰ ਕਾਰਨਦਗੀ ਦੀ ਤਫਤੀਸ਼ ਕੀਤੀ ਜਾ ਰਹੀ ਹੈ ਕੀ ਕਾਰਨ ਹੋਾਂ ਕਰਾਂਗੇ ਜੋ ਜੋ ਪਰਚੇ 'ਚ ਲਿਖਾਉਣਗੇ ਠੀਕ ਹੈ